ਸਤਿ ਸ੍ਰੀ ਅਕਾਲ, ਮੈਂ ਰਾਜਵਿੰਦਰ ਸਿੱਧੂ ਬੁਟੀਕ kotduna ਤੇ ਆਪਦਾ ਸਵਾਗਤ ਹੈ। ਹਾਂਜੀ, ਸਭ ਤੋਂ ਪਹਿਲਾਂ ਇੱਕ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ, ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ, ਆਸਾਨੀ ਨਾਲ ਸਾਰੀਆਂ ਭੈਣਾਂ ਵੀਡੀਓ ਦੇਖ ਸਕੋ। ਹਾਂਜੀ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਅੱਗੇ ਆਪ ਜੀ ਤੰਦਰੁਸਤੀ ਦੀ ਅਰਦਾਸ ਕਰਦੇ ਹਾਂ ਜੀ, ਸਾਰੇ ਠੀਕ ਠਾਕ ਹੋਵੋ, ਚੜ੍ਹਦੀ ਕਲਾ ਚ ਹੋਵੋ। ਹਾਂਜੀ, ਅੱਜ ਵਾਲੀ ਕਲੈਕਸ਼ਨ ਫੇਰ ਕਾਟਨ ਵਿਦਆਊਟ ਦੁਪੱਟਾ, ਇੱਕ ਅੱਧਾ ਸੂਟ ਹੈ ਜੀ ਦੁਪੱਟਿਆਂ ਦੇ ਨਾਲ। ਨਿੱਕੀ ਬੂਟੀ ਦੇ ਵਿੱਚ ਵੀ ਨੇ ਜੀ ਤੇ ਦਰਬਾਨੇ ਦੇ ਬੂਟੀ ਵਿੱਚ ਵੀ ਹੈਗੇ ਨੇ, ਠੀਕ ਹੈ ਜੀ। ਬਹੁਤ ਪਿਆਰੇ ਪਿਆਰੇ ਸੂਟ ਵਿਖਾਉਣ ਵਾਲੇ ਹਾਂ ਜੀ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ, ਐਂਡ ਤੱਕ ਵੀਡੀਓ ਦੇਖਿਆ ਕਰੋ, ਸਕਿੱਪ ਬਿਲਕੁਲ ਨਾ ਕਰਿਆ ਕਰੋ। ਜਦੋਂ ਸਕਿੱਪ ਕਰ ਦਿੰਦੇ ਆ, ਉਦੋਂ ਆਪਾਂ ਨੂੰ ਨਹੀਂ ਪਤਾ ਲੱਗਦਾ ਜੀ ਵੀ ਕਾਟਨ ਦਾ ਸੂਟ ਹੈ, ਕਿਹੜਾ ਸੂਟ ਹੈ, ਹਨਾ। ਸਕਰੀਨਸ਼ਾਟ ਦੇ ਕੇ ਭੈਣਾਂ ਕਹਿ ਦਿੰਦੀਆਂ ਨੇ ਜੀ, ਆਹ ਸੂਟ ਕਾਹਦਾ ਹੈਗਾ, ਇਹ ਸੂਟ ਕਿਵੇਂ ਹੈ, ਕਿੰਨੇ ਦਾ ਜੀ, ਸਾਰਾ ਕੁਝ ਮੈਂ ਮੈਂਸ਼ਨ ਕਰੂੰ ਜੀ। ਕੋਈ ਵੀ ਗੱਲ ਮੈਂ ਇਹਦੇ 'ਚ ਉਹ ਨਹੀਂ ਰੱਖਦੀ ਹੈਗੀ। ਸ਼ੁਰੂ ਤੋਂ ਲਾ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖੋ। ਵੀਡੀਓ ਦੇਖਣ ਨਾਲ ਹੀ ਪਤਾ ਲੱਗਦਾ ਜੀ ਆਪਾਂ ਨੂੰ, ਤੇ ਵੈਸੇ ਤਾਂ ਆਪਾਂ ਨੂੰ ਨਹੀਂ ਪਤਾ ਲੱਗਦਾ, ਹਨਾ। ਜੇ ਆਪਾਂ ਕੱਟ ਕੱਟ ਕੇ ਵੀਡੀਓ ਦੇਖੀ ਚੱਲਾਂਗੇ, ਫਿਰ ਆਪਾਂ ਨੂੰ ਕੋਈ ਪਤਾ ਨਹੀਂ ਲੱਗਣਾ ਉਹਦਾ ਵੀ ਕੀ ਗੱਲ ਹੈ, ਕਿ ਕਿਹੜੇ ਸੂਟ ਨੇ, ਕਿਹੜਾ ਫੈਬਰਿਕ ਹੈ, ਕੀ ਰੇਟ ਹੈ, ਕੀ ਕਲਰ ਹੈ, ਠੀਕ ਹੈ ਜੀ। ਕੈਮਰੇ ਦੇ ਵਿੱਚ ਥੋੜ੍ਹਾ ਥੋੜ੍ਹਾ ਕਲਰਾਂ ਦਾ ਫਰਕ ਆਊਗਾ। ਜੋ ਮੈਂ ਬੋਲੂੰਗੀ ਕਲਰ ਉਹੀ ਹੋਣਗੇ, ਤੇ ਜੋ ਮੈਂ ਫੈਬਰਿਕ ਦੱਸੂੰਗੀ ਸੇਮ ਫੈਬਰਿਕ ਹੋਊਗੀ, ਜੋ ਵੀ ਮੈਂ ਦੱਸੂੰਗੀ ਉਹ ਸੇਮ ਉਸੇ ਤਰ੍ਹਾਂ ਹੀ ਹੋਊਗਾ। ਕੋਈ ਕਿਸੇ ਗੱਲ ਦਾ ਓਹਲਾ ਨਹੀਂ ਹੋਊਗਾ, ਕੋਈ ਕਿਸੇ ਗੱਲ ਦਾ ਫਰਕ ਨਹੀਂ ਰਹੂਗਾ, ਹੈ ਨਾ? ਠੀਕ ਹੈ ਜੀ। ਹਾਂ, ਕਰਦੇ ਹਾਂ ਵੀਡੀਓ ਸਟਾਰਟ, ਬਣੇ ਰਹੋ ਵੀਡੀਓ ਦੇ ਨਾਲ। ਪਹਿਲਾ ਸੂਟ ਹੈ ਜੀ ਪਰਪਲ ਕਲਰ ਦਾ, ਨਿੱਕੀ ਬੂਟੀ ਦਾ, ਬਹੁਤ ਹੀ ਪਿਆਰਾ ਸੂਟ, ਪਿਓਰ ਕਾਟਨ ਜੀ, ਬਿਲਕੁਲ ਵਾਸ਼ ਕਰਕੇ ਸਟਿਚ ਕਰਵਾਇਓ। ਇੱਕ ਰੰਗ ਦਾ ਨਾ ਜੇ ਕਲਰ ਦਾ ਥੋੜ੍ਹਾ ਜਿਹਾ ਸੋਈ ਵੀ ਨਿਕਲ ਗਈ ਤਾਂ ਅਸੀਂ ਦੇਣਦਾਰ ਹਾਂ, ਕਿਉਂਕਿ ਅਸੀਂ ਪਹਿਲਾਂ ਇਹਨਾਂ ਨੂੰ ਬਣਵਾ ਕੇ ਦਿੱਤੇ, ਕਿਸੇ ਭੈਣ ਦਾ ਸੂਟ ਤਿਆਰ ਕਰਕੇ ਦਿੱਤਾ ਹੈਗਾ। ਤੇ ਉਹ ਅਸੀਂ ਪਹਿਲਾਂ ਵਾਸ਼ ਹੀ ਕਰਦੇ ਹਾਂ ਪਹਿਲਾਂ ਸੂਟਾਂ ਨੂੰ, ਤੇ ਬਿਲਕੁਲ ਵੀ ਅਸੀਂ ਵੀ ਹੈਰਾਨ ਰਹਿ ਗਏ ਵੀ ਕਾਟਨ ਦੇ ਸੂਟ 'ਚ ਮਾੜਾ ਮੋਟਾ ਸੋਈ ਤਾਂ ਨਿਕਲਦੀ ਆ, ਪਰ ਇਹਦੇ ਵਿੱਚ ਬਿਲਕੁਲ ਵੀ ਨਹੀਂ, ਜਮਾਂ ਵੀ ਨਹੀਂ ਨਿਕਲੀ ਜੀ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਨਿੱਕੀ ਬੂਟੀ ਦਾ ਸੂਟ ਹੈ ਜੀ ਇਹ। ਪ੍ਰਿੰਟ ਨਿੱਕਾ ਨਿੱਕਾ ਪ੍ਰਿੰਟ ਵਾਈਟ ਦਾ ਤੇ ਪਰਪਲ ਕਲਰ ਦਾ, ਆ ਦੇਖ ਸਕਦੇ ਹੋ ਤੁਸੀਂ। ਗਰਮੀਆਂ ਵਾਲਾ ਲਾਈਟ ਜਿਹਾ ਕਲਰ, ਥੋੜ੍ਹਾ ਜਿਹਾ ਫਿੱਕਾ ਆ ਰਿਹਾ ਕੈਮਰੇ ਦੇ ਵਿੱਚ, ਪਰ ਇਹ ਇਦੂੰ ਥੋੜ੍ਹਾ ਜਿਹਾ ਗੂੜ੍ਹਾ ਕਲਰ ਹੈ, ਠੀਕ ਹੈ ਜੀ, ਡਾਰਕ ਹੈ ਇਦੂੰ, ਤੇ ਇਹ ਥੋੜ੍ਹਾ ਜਿਹਾ ਡੱਲ ਜਿਹਾ ਆ ਰਿਹਾ ਹੈਗਾ। ਹਾਂਜੀ, ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੇ ਨਾਲ ਦੁਪੱਟਾ। ਦੇਖ ਸਕਦੇ ਜੀ, ਇਸ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ ਪਿਓਰ ਦਾ ਡਿਜ਼ਾਈਨ ਕੀਤਾ ਹੋਇਆ। ਕਿੰਨਾ ਪਿਆਰਾ ਦੁਪੱਟਾ ਦੇਖੋ ਜੀ ਤੁਸੀਂ, ਖੁੱਲ੍ਹਾ ਡੁੱਲ੍ਹਾ ਦੁਪੱਟਾ ਮਿਲੂਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਠੀਕ ਹੈ ਜੀ, ਇਸ ਤਰ੍ਹਾਂ ਇਹਦੇ ਸੂਟ ਦੀ ਲੁੱਕ ਆਉਣੀ ਹੈ ਬਣ ਕੇ, ਦੇਖ ਸਕਦੇ ਤੁਸੀਂ। ਇਸ ਤਰ੍ਹਾਂ ਇਹ ਸੂਟ ਬਣਨਾ ਜੀ ਦੁਪੱਟੇ ਦੇ ਨਾਲ।
ਤੇ ਹਾਂਜੀ, ਦੁਪੱਟੇ ਦੇ ਨਾਲ ਇਹਦਾ ਰੇਟ ਹੈ ਜੀ 750 ਰੁਪਈਆ, ਸ਼ਿਪਿੰਗ ਚਾਰਜ ਵਿੱਚ ਹੋਣਗੇ, ਠੀਕ ਹੈ ਜੀ। 750 ਰੁਪਈਏ ਦੇ ਵਿੱਚ ਵਿਦ ਦੁਪੱਟਾ ਤੁਸੀਂ ਸੂਟ ਲੈ ਸਕਦੇ ਹੋਗੇ, ਪਿਓਰ ਕਾਟਨ ਦਾ, ਰੰਗ ਨਹੀਂ ਫੇਡ ਹੁੰਦਾ ਜਮਾ ਵੀ, ਜਮਾ ਕੱਪੜਾ ਨਹੀਂ ਖਰਾਬ ਹੁੰਦਾ, ਉਹ ਅਸੀਂ ਬੈਠੇ ਹਾਂ, ਠੀਕ ਹੈ ਜੀ। ਸਾਡੀ ਗਾਰੰਟੀ ਤੇ ਸੂਟ ਖਰੀਦੋ ਤੇ ਸਕਰੀਨਸ਼ਾਟ ਜਮਾ ਨਾ ਲੈਣਾ ਭੁੱਲਿਆ ਕਰੋ। ਸਕਰੀਨਸ਼ਾਟ ਲੈ ਕੇ ਹੀ ਸਾਥੋਂ ਪੁੱਛਿਆ ਕਰੋ, ਸਾਨੂੰ ਐ ਨਹੀਂ ਪਤਾ ਲੱਗਦਾ ਜੀ, ਕਿਉਂਕਿ ਪਰਪਲ ਕਲਰ ਦਾ ਸੂਟ ਹਰ ਇੱਕ ਵੀਡੀਓ ਦੇ ਵਿੱਚ ਆਉਂਦਾ, ਤੁਸੀਂ ਧਿਆਨ ਕਰਕੇ ਦੇਖਿਓ। ਪਰਪਲ ਕਲਰ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਆ ਰਿਹਾ, ਕਿਉਂਕਿ ਇਹ ਗਰਮੀ ਵਾਲਾ ਮਿੱਠਾ ਠੰਡਾ ਜਿਹਾ ਕਲਰ ਹੈਗਾ, ਠੀਕ ਹੈ ਜੀ। ਹਾਂਜੀ, ਤੇ ਸਕਰੀਨਸ਼ਾਟ ਲੈ ਕੇ ਦਿਓ। ਸਾਡਾ ਕੰਟੈਕਟ ਨੰਬਰ ਹੈ 8699843315, ਸਕਰੀਨ ਤੇ ਸ਼ੋ ਹੋ ਰਿਹਾ। ਸਿੰਪਲ ਕਾਲ ਕਰੋ, WhatsApp ਕਾਲ ਕਰੋ, ਠੀਕ ਹੈ ਜੀ। ਉਹ ਆਪ ਦੀ ਮਰਜ਼ੀ, ਅਸੀਂ ਤੁਹਾਡੇ ਕਾਲ ਇਗਨੋਰ ਨਹੀਂ ਕਰਾਂਗੇ, ਤੁਹਾਡੇ ਕਾਲ ਚੱਕਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ। ਇਹ ਸਾਡਾ ਫਰਜ਼ ਬਣਦਾ, ਅਸੀਂ ਆਪਦਾ ਫਰਜ਼ ਪੂਰੀ ਤਰ੍ਹਾਂ ਨਿਭਾ ਰਹੇ ਹਾਂ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਦਿਖਾਉਣਾ ਤੁਹਾਨੂੰ ਅਗਲਾ ਸੂਟ। ਇਹਦੇ 'ਚ ਕਲਰ ਆਪਸ਼ਨ ਹੈ, ਇਹਦਾ ਨਾਲ ਦਾ ਜਮਾ ਸੇਮ ਰੇਟ ਹੋਊਗਾ, ਸੇਮ ਫੈਬਰਿਕ ਹੋਊਗਾ। ਇਹ ਆਪਾਂ ਤਿਆਰ ਕਰਕੇ ਦੇਣਾ ਕਿਸੇ ਭੈਣ ਦਾ। ਇਹ ਮੈਂ ਵਾਸ਼ ਕੀਤਾ ਹੋਇਆ ਸੂਟ ਹੈਗਾ, ਮੈਂ ਹੁਣ ਤਿਆਰ ਕਰਨਾ ਦੇਣਾ ਸੀਗਾ। ਮੈਂ ਕਿਹਾ ਚਲੋ ਵੀਡੀਓ 'ਚ ਇੱਕ ਵਾਰੀ ਵਿਖਾ ਦਈਏ। ਦੇਖੋ ਜੀ, ਇਸ ਤਰ੍ਹਾਂ ਇਹਦਾ ਕਲਰ ਹੈਗਾ। ਇਹਦਾ ਕਲਰ ਹੈਗਾ, ਨਾ ਹੀ ਤਾਂ ਇਹ ਕਾਫੀ ਕਲਰ ਜਿਹਾ, ਨਾ ਹੀ ਇਹ ਪਤਾ ਜਿਹਾ ਨਹੀਂ ਲੱਗਦਾ ਜੀ। ਬਹੁਤ ਹੀ ਪਿਆਰਾ ਕਲਰ ਹੈਗਾ, ਘੁੰਮਾ ਮਿਮਾ ਜਿਹਾ ਕਲਰ ਦਾ ਸੂਟ ਕਹਿ ਸਕਦੇ, ਪਰ ਥੋੜਾ ਜਿਹਾ ਫਿੱਕਾ ਰਿਹਾ ਵੀਡੀਓ ਦੇ ਵਿੱਚ, ਇਦੋਂ ਥੋੜਾ ਜਿਹਾ ਡਾਰਕ ਹੈ, ਠੀਕ ਹੈ ਜੀ। ਡਾਰਕ ਕਲਰ ਦਾ ਨਿੱਕੀ ਬੂਟੀ ਦਾ ਸੂਟ ਤੇ ਇਹਦੇ ਨਾਲ ਆਹ ਦੁਪੱਟਾ ਤਿਆਰ ਹੋਇਆ। ਤੁਹਾਨੂੰ ਦੁਪੱਟਾ ਦਿਖਾਉਣੀ ਹੈਗੀ। ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆ ਇਹਦੇ ਨਾਲ। ਇਹਦਾ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜੀ ਦੁਪੱਟੇ ਦਾ। ਦੇਖੋ ਜੀ, ਇਹ ਆਪਣਾ ਸੇਲ ਆਊਟ ਹੈ ਸੂਟ, ਆਪਾਂ ਤਿਆਰ ਕਰਕੇ ਦੇਣਾ। ਤਿਆਰ ਕਰਕੇ ਜਦੋਂ ਇਹ ਸੂਟ ਬਣ ਕੇ ਆ ਗਿਆ, ਫਿਰ ਮੈਂ ਤੁਹਾਨੂੰ ਦੁਬਾਰੇ ਫੇਰ ਵੀਡੀਓ ਵਿੱਚ ਦਿਖਾਉਂਗੀ ਕਿ ਇਸ ਤਰ੍ਹਾਂ ਇਹਦੀ ਲੁੱਕ ਤਿਆਰ ਹੋਈ ਹੈ। ਪਰ ਮੈਂ ਵਾਸ਼ ਕੀਤਾ ਹੋਇਆ ਸੂਟ ਹੈ ਬਿਲਕੁਲ, ਤਾਂ ਮੈਂ ਇਹਨੂੰ ਹਜੇ ਪ੍ਰੈਸ ਵੀ ਨਹੀਂ ਕੀਤੀ। ਦੇਖੋ ਜੀ, ਜਮਾ ਵੀ ਇਹਦੇ 'ਚ ਵਲ ਨਹੀਂ ਪਏ, ਜਮਾ ਇਹ ਇਕੱਠਾ ਜਿਹਾ ਨਹੀਂ ਹੋਇਆ, ਨਹੀਂ ਇਕੱਠਾ ਜਿਹਾ ਹੋ ਜਾਂਦਾ ਹੈਗਾ, ਨਾ ਇਹਦੇ ਬਿਲਕੁਲ ਵੀ ਇਹਦੇ 'ਚੋਂ ਰੰਗ ਨਹੀਂ ਨਿਕਲਿਆ, ਠੀਕ ਹੈ ਜੀ। ਇਹ ਅਸੀਂ ਗਾਰੰਟੀ ਦੇ ਨਾਲ ਤੁਹਾਨੂੰ ਸੂਟ ਦੇਵਾਂਗੇ, ਪੂਰੀ ਗਾਰੰਟਡ ਸੂਟ ਨੇ ਇਹ, ਡਿਮਾਂਡੀ ਸੂਟ ਨੇ, ਕਿਉਂਕਿ ਅੱਜ ਕੱਲ੍ਹ ਡਿਮਾਂਡ ਹੈ ਭੈਣਾਂ ਦੀ ਵੀ ਦੀਦੀ ਤੁਸੀਂ ਸਾਨੂੰ ਦੂਜੇ ਸੂਟ ਵਿਖਾਓ ਕਾਟਨ ਦੇ, ਠੀਕ ਹੈ। ਹੁਣ ਤਾਂ ਕਾਟਨ ਦੇ ਸੂਟਾਂ ਬਿਨਾਂ ਕੋਈ ਉਹ ਹੀ ਨਹੀਂ ਹੈਗਾ ਜੀ, ਨਾ ਹੀ ਤਾਂ ਹੁਣ ਪੈਂਦੇ ਨੇ ਸਿੰਥੈਟਿਕ ਸੂਟ, ਨਾ ਹੀ ਅੱਜ ਕੱਲ੍ਹ ਪਾਉਣੇ ਵੀ ਔਖੇ ਨੇ, ਹਨਾ। ਜੋ ਮੌਸਮੀ ਸੂਟ ਨੇ, ਮੌਸਮ ਵਾਲਾ ਕੱਪੜਾ ਹੀ ਸੋਹਣਾ ਲੱਗਦਾ, ਆਪਾਂ ਉਹੀ ਅੱਜ ਕੱਲ੍ਹ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਠੀਕ ਹੈ। 2.25 ਮੀਟਰ ਦੇ ਦੁਪੱਟੇ ਹੋਣਗੇ ਜੀ, ਪਿਓਰ ਦੇ ਦੁਪੱਟੇ ਹੋਣਗੇ, ਢਾਈ ਕਹਿ ਕੇ ਨਹੀਂ ਦਿੰਦੇ, 2.25 ਮੀਟਰ ਦੇ ਦੁਪੱਟੇ, 750 ਦੇ ਵਿੱਚ ਸੂਟ ਤੁਸੀਂ ਇਹ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਵਿਦ ਦੁਪੱਟਾ 750।
ਹਾਂਜੀ, ਆਪਣਾ ਪੇਮੈਂਟ ਦਾ ਮੈਥਡ ਉਹੀ ਰਹੂਗਾ ਜਿਹੜਾ ਆਪਾਂ ਤੁਹਾਨੂੰ ਰੋਜ਼ ਦੱਸਦੇ ਹਾਂ। ਕੈਸ਼ ਔਨ ਡਿਲੀਵਰੀ ਛੱਡ ਕੇ ਤੁਸੀਂ Paytm, ATM, Google Pay ਕਿਵੇਂ ਵੀ ਕਰ ਸਕਦੇ ਹੋਗੇ। ਤੇ ਜੇ ਤੁਸੀਂ ਪ੍ਰਿੰਟ ਸੂਟ ਲੈਣੇ ਹੋ, ਪ੍ਰਿੰਟ ਸੂਟਾਂ ਦਾ ਆਰਡਰ ਅਸੀਂ ਪਹਿਲਾਂ ਤੁਹਾਥੋਂ ਪੇਮੈਂਟ ਪੂਰੀ ਲਵਾਂਗੇ, ਬਾਅਦ ਦੇ ਵਿੱਚ ਤੁਹਾਨੂੰ ਸੂਟ ਭੇਜਾਂਗੇ। ਜੇ ਤੁਸੀਂ ਸਾਨੂੰ ਆਰਡਰ ਕਰਦੇ ਹੋ ਵਰਕ ਵਾਲਾ ਸੂਟ, ਵਰਕ ਵਾਲੇ ਸੂਟ ਦੇ ਅਸੀਂ ਤੁਹਾਨੂੰ ਅੱਧੇ ਪੇਮੈਂਟ ਤੁਹਾਥੋਂ ਪਹਿਲਾਂ ਲਵਾਂਗੇ ਜੀ, ਅੱਧੀ ਪੇਮੈਂਟ ਤੁਸੀਂ ਸਾਨੂੰ ਬਾਅਦ ਦੇ, ਤੁਹਾਡਾ ਸੂਟ ਤਿਆਰ ਹੋ ਗਿਆ ਉਦੋਂ ਤੁਸੀਂ ਸਾਨੂੰ ਪੇ ਕਰ ਸਕਦੇ ਹੋ। ਤੇ ਪ੍ਰਿੰਟਡ ਸੂਟਾਂ ਦੀ ਹਾਫ ਪੇਮੈਂਟ ਕੋਈ ਨਹੀਂ ਹੋਣੀ ਜੀ, ਪੂਰੀ ਦੀ ਪੂਰੀ ਪੇਮੈਂਟ ਕਰਨੀ ਪਊਗੀ, ਠੀਕ ਹੈ ਜੀ। ਤੇ ਸ਼ਿਪਿੰਗ ਚਾਰਜ ਸਾਰੇ ਵਿੱਚ ਹੋਣਗੇ। ਜੇ ਕੋਈ ਦੁਕਾਨ ਤੇ ਆਉਣਾ ਚਾਹੁੰਦਾ ਤਾਂ ਜੀ ਸਦਕੇ ਜੀ। ਸਾਡਾ ਦੁਕਾਨ ਦਾ ਐਡਰੈਸ ਹੈ ਕੋਟਦੁੰਨਾ, ਜ਼ਿਲ੍ਹਾ ਬਰਨਾਲਾ, ਕੋਟਦੁੰਨਾ ਤੇ ਧਨੌਲਾ ਤੇ ਭੀਖੀ ਵਾਲੀ ਸੜਕ ਤੇ ਸਾਡਾ ਪਿੰਡ ਹੈ ਜੀ। ਤੇ 3 ਕਿਲੋਮੀਟਰ ਅਸੀਂ ਕੋਟਦੁੰਨੇ ਤੋਂ ਥੋੜ੍ਹਾ ਜਿਹਾ ਦੂਰ ਰਹਿੰਦੇ ਹਾਂ, ਖੇਤਾਂ ਵਣੀ। ਤੇ ਵਾਹਿਗੁਰੂਪੁਰਾ ਸਾਡੇ ਕੋਠਿਆਂ ਦਾ ਨਾਮ ਹੈ, ਠੀਕ ਹੈ ਜੀ। ਉੱਥੇ ਸਾਡੀ ਸ਼ੋਪ ਹੈ, ਕਦੋਂ ਮਰਜ਼ੀ ਆਓ। ਸਾਡੇ ਆਲੇ ਦੁਆਲੇ ਦੀਆਂ ਭੈਣਾਂ ਆਉਂਦੀਆਂ ਨੇ, ਸਾਡੇ ਨੇੜੇ ਨੇੜੇ ਦੇ ਪਿੰਡਾਂ ਦੀਆਂ ਭੈਣਾਂ, ਸਪਾਲ ਕਲਾਂ ਹੋ ਗਿਆ, ਪੰਧੇਰ ਹੋ ਗਿਆ, ਹੰਡਿਆਇਆ ਹੋ ਗਿਆ, ਇਹਨਾਂ ਇਹਨਾਂ ਪਿੰਡਾਂ ਦੀਆਂ ਭੈਣਾਂ ਸਾਡੇ ਕੋਲੇ ਆਉਂਦੀਆਂ ਨੇ, ਵਿਜ਼ਿਟ ਕਰਦੀਆਂ ਨੇ। ਧੰਨਵਾਦ ਹੈ, thank you ਜੀ ਉਹਨਾਂ ਭੈਣਾਂ ਦਾ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ। ਇਹ ਵੀ ਵੱਡੀ ਗੱਲ ਹੁੰਦੀ ਹੈ ਜੀ, ਭੈਣਾਂ ਸਾਨੂੰ ਮਾਣ ਬਖਸ਼ਦੀਆਂ ਨੇ, ਸਾਡੇ ਕੋਲੇ ਆਉਂਦੀਆਂ ਨੇ ਚੱਲ ਕੇ ਆਪਦਾ ਟਾਈਮ 'ਚ ਟਾਈਮ ਕੱਢ ਕੇ ਗਰਮੀ ਦੇ ਵਿੱਚ, ਹਨਾ। ਉਹਨਾਂ ਦਾ ਤਹਿ ਦਿਲੋਂ thank you ਕਰਦੇ ਹਾਂ ਜੀ। ਹਾਂਜੀ, ਆਪਾਂ ਅਗਲਾ ਸੂਟ ਹੈ ਪੈਰਟ ਕਲਰ ਦਾ, ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ ਮੈਨੂੰ ਤਾਂ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਤੇ ਬਾਕੀ ਸਿਰ ਆਪੋ ਆਪਦੀ ਪਸੰਦ ਹੁੰਦੀ ਹੈ। ਵਾਈਟ ਦਾ ਤੇ ਗ੍ਰੇ ਦਾ ਤੇ ਪੈਰਟ ਕਲਰ ਦਾ ਇਸ ਤਰ੍ਹਾਂ ਇਹ ਕੰਬੀਨੇਸ਼ਨ ਬਣਿਆ ਹੋਇਆ। ਥੋੜ੍ਹਾ ਜਿਹਾ ਇਹ ਡੱਲ ਕਲਰ ਹੈ ਜੀ, ਤੇ ਪਰ ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਚਮਕਣਾ ਜਿਹਾ ਆਈ ਜਾਂਦਾ, ਅੱਖਾਂ ਜਿਹੇ 'ਚ ਵੱਜਣ ਵਾਲਾ ਕਲਰ ਆਈ ਜਾਂਦਾ, ਠੀਕ ਹੈ ਜੀ। ਪਰ ਨਹੀਂ, ਇੰਨਾ ਇਹ ਡਾਰਕ ਨਹੀਂ ਹੈਗਾ, ਇਹ ਡੱਲ ਜਿਹਾ ਪੈਰਟ ਡੱਲ ਜਿਹਾ, ਠੀਕ ਹੈ ਜੀ। ਤੇ ਪਿਓਰ ਕਾਟਨ ਹੋਊਗੀ, ਬੀਬਾ ਕਾਟਨ ਹੋਊਗੀ, ਬੀਬਾ ਕਾਟਨ ਦੀ ਮੋਹਰ ਲੱਗੀ ਹੋਊਗੀ, ਤੁਹਾਨੂੰ ਦਿਖਾ ਦਿੰਨੇ ਆ। ਮੋਹਰ ਤੋਂ ਬਿਨਾਂ ਆਪਾਂ ਤੁਹਾਨੂੰ ਕੋਈ, ਜਿਹੜਾ ਕੋਈ ਮੋਹਰ ਵਾਲਾ ਸੂਟ ਮੋਹਰ ਵਾਲਾ ਦੱਸਾਂਗੇ, ਜਿਹੜੀ ਕੋਈ ਸਿੰਪਲ ਕਾਟਨ ਹੁੰਦੀ ਹੈ ਉਹ ਸਿੰਪਲ ਕਾਟਨ ਦੱਸਾਂਗੇ, ਠੀਕ ਹੈ ਜੀ। ਇਹ ਨਹੀਂ ਪਤਾ ਸਿੰਪਲ ਕਾਟਨ ਹੁੰਦੀ ਹੈ ਜਿਹੜੀ, ਉਹ ਇਹਨਾਂ ਬ੍ਰਾਂਡ ਚੀਜ਼ਾਂ ਨੂੰ ਵੀ ਵਧੀਆ ਹੁੰਦੀ ਹੈ, ਇਹ ਤਾਂ ਪਤਾ ਹੀ ਨਹੀਂ ਜੀ। ਬਸ ਆਪੋ ਆਪਦਾ ਕੋਈ ਕਿਸੇ ਕਿਸੇ ਦੇ ਵੀ ਆਪਾਂ ਵਿੱਚ ਨਹੀਂ ਵੜੇ ਹੁੰਦੇ ਕੱਪੜੇ, ਖਾਸ ਕਰਕੇ ਕੱਪੜੇ ਤਾਂ ਆਪਾਂ ਨੂੰ ਜਮੀ ਭੇਤ ਨਹੀਂ ਹੁੰਦਾ, ਠੀਕ ਹੈ ਜੀ, ਵੀ ਹਾਂ ਕਿਹੜਾ ਤਾਂ ਵਧੀਆ ਨਿਕਲਣਾ, ਕਿਹੜਾ ਸਹੀ ਨਿਕਲਣਾ। ਪਰ ਜਿਹੜੇ ਅਸੀਂ ਆਪ ਪਹਿਲਾਂ ਬਣਾਉਣੇ ਆ, ਘਰੇ ਬਣਾਉਣੇ ਆ, ਉਹਨਾਂ ਦੇ ਅਸੀਂ ਤੁਹਾਨੂੰ ਪੂਰੀ ਗਾਰੰਟੀ ਦਿੰਦੇ ਹਾਂ। ਪਹਿਲਾਂ ਵਾਲੇ ਸੂਟਾਂ ਦਿੱਤੀ ਹੈ, ਇਹਦੇ ਨਾਲ ਦਾ ਵੀ ਸੂਟ ਸਾਡੇ ਕੋਲ ਬਣ ਚੁੱਕਿਆ ਜੀ, ਇਹਦੀ ਪੂਰੀ ਗਾਰੰਟੀ ਹੋਊਗੀ। ਕੋਈ ਇਹ 'ਚ ਰੰਗ ਫੇਡ ਨਹੀਂ ਹੁੰਦਾ, ਕੋਈ ਇਹ ਇਕੱਠਾ ਜਿਹਾ ਨਹੀਂ ਹੁੰਦਾ, ਠੀਕ ਹੈ ਜੀ। ਕਈ ਸੂਟ ਚਾਕਾਂ ਤੋਂ ਇਕੱਠੇ ਹੋ ਜਾਂਦੇ ਨੇ, ਬਿਲਕੁਲ ਨਹੀਂ ਹੁੰਦਾ ਜੀ। ਅਸੀਂ ਆਪ ਸਮਿਆ ਕੇ ਪਾਇਆ ਹੋਇਆ ਇਹਦੇ ਨਾਲ ਦਾ ਸੂਟ ਪਰਪਲ ਕਲਰ ਜਿਹਦਾ, ਤੇ ਹੋਰ ਸੂਟ ਵੀ ਇਹਦੇ ਨਾਲ ਦੇ ਬਣ ਕੇ ਆਉਣਗੇ, ਤੁਹਾਨੂੰ ਉਹ ਵੀ ਦਿਖਾਉਂਗੀ। ਤੇ ਬਹੁਤ ਹੀ ਪਿਆਰਾ ਸੂਟ ਹੈ ਜੀ। ਹਰ ਇੱਕ ਦਾ ਦੇ ਸਕਦੇ ਹੋ ਤੁਸੀਂ, ਆਪਾਂ ਹਰ ਇੱਕ ਦੀ ਤਾਂ ਚੀਜ਼ ਦੀ ਗਾਰੰਟੀ ਵੀ ਨਹੀਂ ਦਿੰਦੇ, ਹਨਾ। ਜੋ ਚੀਜ਼ ਆਪਾਂ ਘਰੇ ਵਰਤੀ ਹੁੰਦੀ ਹੈ, ਜੋ ਹੰਢਾਈ ਹੁੰਦੀ ਹੈ, ਆਪਾਂ ਉਸੇ ਚੀਜ਼ ਦੀ ਗਾਰੰਟੀ ਦੇਵਾਂਗੇ। ਮੈਂ ਇਹਦੇ ਨਾਲ ਦਾ ਤੁਹਾਨੂੰ ਦੁਪੱਟਾ ਦਿਖਾਉਣੀ ਹੈ ਜੀ, ਦੇਖ ਸਕਦੇ ਹੋ ਦੁਪੱਟਾ।
ਪੈਰਟ ਦਾ ਤੇ ਵਾਈਟ ਦਾ ਕੰਬੀਨੇਸ਼ਨ ਇਸ ਤਰ੍ਹਾਂ। ਥੋੜਾ ਜ਼ਿਆਦਾ ਕੈਮਰੇ ਦੇ ਵਿੱਚ ਬਹੁਤ ਜ਼ਿਆਦਾ ਭੜਕੀਲਾ ਕਲਰ ਆ ਰਿਹਾ ਜੀ, ਬਿਲਕੁਲ ਐਸਾ ਕਲਰ ਨਹੀਂ ਹੈਗਾ ਜਿਹੜਾ ਦਿਸ ਰਿਹਾ, ਠੀਕ ਹੈ ਜੀ। ਇਹ ਤਾਂ ਬਹੁਤ ਹੀ ਜ਼ਿਆਦਾ ਭੜਕੀਲਾ ਜਾ ਰਿਹਾ, ਪਰ ਇਹ ਡੱਲ ਜਿਹਾ ਪੈਰਟ ਹੈ। ਜਿਹੜਾ ਮੈਂ ਬੋਲੂੰਗੀ ਉਹੀ ਕਲਰ ਹੋਊਗਾ। ਕੈਮਰੇ ਦੇ ਵਿੱਚ, ਕੈਮਰੇ ਤੇ ਕੋਈ ਵਿਸ਼ਵਾਸ ਨਹੀਂ ਹੈਗਾ, ਕਿਉਂਕਿ ਕੈਮਰੇ ਨੇ ਤਾਂ ਰੰਗ ਬਦਲ ਹੀ ਦੇਣਾ ਹੈਗਾ। ਤੇ ਜੋ ਮੈਂ ਬੋਲੂੰਗੀ ਕਲਰ ਤੁਹਾਨੂੰ ਸੇਮ ਮਿਲੂਗਾ, ਠੀਕ ਹੈ ਜੀ। ਆਹ ਦੇਖੋ ਜੀ, ਇਹ ਹੈ ਵਾਈਟ ਦਾ ਤੇ ਪੈਰਟ ਦਾ, ਇਸ ਤਰ੍ਹਾਂ ਦਾ ਹੀ ਤੁਹਾਨੂੰ ਸੂਟ ਬਣ ਕੇ ਤਿਆਰ ਹੋਣਾ ਜੀ। ਇਸ ਤਰ੍ਹਾਂ ਦਾ ਹੀ ਸੂਟ ਲੱਗਣਾ ਹੈਗਾ ਪਾਇਆ। ਲੈਸਾਂ ਲਾਓ, ਤੁਹਾਡੀ ਮਰਜ਼ੀ, ਵਰਕ ਵੀ ਹੋ ਜਾਂਦਾ ਜੀ। ਵਰਕ ਕਰਵਾਉਣਾ ਕਿਸੇ ਨੇ, ਇਹਦੇ ਉੱਤੇ ਵਰਕ ਵੀ ਹੋ ਜਾਊਗਾ। ਤੇ ਵੈਸੇ ਜੇ ਲੈਸਾਂ ਲਾ ਕੇ ਬਣਾਉਣਾ ਤਾਂ ਲੈਸਾਂ ਲਾ ਕੇ ਬਹੁਤ ਵਧੀਆ ਬਣਦੇ ਆ ਸੂਟ। ਅੱਜ ਕੱਲ੍ਹ ਟ੍ਰੈਂਡ ਹੈ ਜੀ ਲੈਸਾਂ ਦਾ। ਹਾਂਜੀ, ਆਪੋ ਆਪਦੀ ਮਨ ਮਰਜ਼ੀ ਹੁੰਦੀ ਹੈ ਜੀ, ਜਿਹੇ ਜਿਵੇਂ ਵੀ ਕਿਸੇ ਨੂੰ ਵਧੀਆ ਲੱਗਦਾ ਉਸੇ ਤਰ੍ਹਾਂ ਉਹ ਕਰਦਾ। ਸਾਡੀ ਇੰਸਟਾ ਤੇ ਆਈਡੀ ਬਣੀ ਹੈ ਜੀ, sidhuzboutique kotduna ਦੇ ਨਾਂ ਤੇ। ਫੋਲੋ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਸੋਹਣੇ ਸੋਹਣੇ ਡਿਜ਼ਾਈਨ ਦੇਖੋ ਜੀ ਉੱਥੇ ਸਾਡੇ ਸੂਟਾਂ ਦੇ, ਬਿਲਕੁਲ ਨਵੇਂ ਡਿਜ਼ਾਈਨ ਹੁੰਦੇ ਨੇ, ਨਿਊ ਡਿਜ਼ਾਈਨ ਹੁੰਦੇ ਨੇ। ਉੱਥੋਂ ਤੁਹਾਨੂੰ ਡਿਜ਼ਾਈਨ ਲੈ ਕੇ ਵੀ ਦੇ ਸਕਦੇ ਹੋ, ਆਪਦੇ ਕੋਲੋਂ ਡਿਜ਼ਾਈਨ ਦੇਣਾ ਆਪਦੇ ਕੋਲੋਂ ਵੀ ਦੇ ਸਕਦੇ ਹੋ। ਫੈਬਰਿਕ ਆਪਦੀ ਤੁਸੀਂ ਦੇਣੀ ਹੈ ਸਾਨੂੰ, ਆਪਦੇ ਕੋਲੋਂ ਦੇ ਸਕਦੇ ਹੋ। ਪਰ ਇੱਕ ਗੱਲ ਜ਼ਰੂਰ ਹੈ ਜੀ, ਫੈਬਰਿਕ ਅਸੀਂ ਵਧੀਆ ਲਵਾਂਗੇ, ਘਟੀਆ ਫੈਬਰਿਕ ਬਿਲਕੁਲ ਨਹੀਂ ਲਵਾਂਗੇ। ਜਿਵੇਂ ਕਿ 300-250 ਵਾਲਾ ਹੁੰਦਾ, ਜਿਹੜੇ ਕੋਈ ਟੋਟੇ ਫੋਟੇ ਲੈ ਕੇ ਦਿੰਦੇ, ਉਹ ਬਿਲਕੁਲ ਨਹੀਂ। ਵਧੀਆ, ਪੂਰੀ ਵਧੀਆ ਫੈਬਰਿਕ ਲਵਾਂਗੇ, ਹਨਾ, ਜਿੰਨਾ ਜਿਹੜਾ ਅਸੀਂ ਕੰਮ ਵੀ ਕਰੀਏ, ਸਾਡੇ ਕੰਮ ਤੇ ਸਫਾਈ ਵੀ ਆਵੇ ਅਗਾਂਹ, ਅਗਲੇ ਨੂੰ ਪਾਉਣ ਵਾਲੇ ਨੂੰ ਵੀ ਵਧੀਆ ਲੱਗੇ ਤੇ ਸਾਨੂੰ ਬਣਾਉਣ ਵਾਲੇ ਨੂੰ ਵਧੀਆ ਲੱਗੇ, ਠੀਕ ਹੈ ਜੀ। ਇਹ ਤੁਹਾਨੂੰ ਅਸੀਂ ਪਹਿਲਾਂ ਦੱਸ ਦਿੰਦੇ ਹਾਂ, ਫੈਬਰਿਕ ਦਿਓਗੇ ਤਾਂ ਵਧੀਆ ਦਿਓਗੇ, ਨਹੀਂ ਪਰ ਅਸੀਂ ਨਹੀਂ ਫੜਾਂਗੇ ਫੈਬਰਿਕ। ਫੈਬਰਿਕ ਸਾਡੇ ਕੋਲ ਪਹੁੰਚਾਉਣ ਦੀ ਤੁਹਾਡੀ ਜ਼ਿੰਮੇਵਾਰੀ ਤੇ ਇਧਰੋਂ ਪਹੁੰਚਾਉਣ ਦੀ ਸਾਡੀ ਜ਼ਿੰਮੇਵਾਰੀ। ਆਲ ਵਰਲਡ ਦੇ ਵਿੱਚ ਸਾਡੀ ਉਹ ਚੱਲਦੀ ਹੈ, ਡਿਲੀਵਰੀ ਚੱਲਦੀ ਹੈ ਜੀ। ਕਿਤੇ ਮਰਜ਼ੀ ਬੈਠੋ, ਡਿਲੀਵਰ ਕਰਾਂਗੇ ਤੁਹਾਨੂੰ ਸੂਟ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਤੁਹਾਨੂੰ ਕੋਈ ਜਬਕ ਝੂਟਾ ਕਰਵਾਵਾਂਗੇ। ਜੇ ਸਾਨੂੰ ਕੋਈ ਡਿੱਕਾ ਮਡਿੱਕਾ ਪੈਂਦਾ ਹੈਗਾ, ਕਿਸੇ ਗੱਲੋਂ ਹੋ ਵੀ ਜਾਂਦਾ, ਘਰ ਦੀਆਂ ਕਬੀਲਦਾਰੀਆਂ ਨੇ ਜੀ, ਡਿੱਕੇ ਵੀ ਪੈ ਜਾਂਦੇ ਨੇ, ਹਨਾ, ਕੋਈ ਲੇਟ ਫਲੇਟ ਹੁੰਦੀ ਹੈ ਗੱਲ, ਉਹੀ ਜਿਹੀ ਤੁਹਾਨੂੰ ਅਸੀਂ ਫੋਨ ਤੇ ਦੱਸਦੇ ਹਾਂ ਵੀ ਸਾਨੂੰ ਆਹ ਡਿੱਕਾ ਜੀ, ਤੁਹਾਡਾ 5-4 ਦਿਨ ਸੂਟ ਅਟਕ ਸਕਦਾ ਹੈ ਜਾਂ ਇੱਧਰ ਉੱਧਰ ਹੋ ਸਕਦਾ ਹੈ, ਹਨਾ। ਉਹ ਭੈਣਾਂ ਸਾਰੀ ਕਬੀਲਦਾਰਾਂ ਜੀ, ਸਾਰਿਆਂ ਨੂੰ ਪਤਾ ਹੁੰਦਾ ਘਰਾਂ ਦੇ ਡਿੱਕੇ ਮਡਿੱਕਿਆਂ ਦਾ, ਉਹ ਸਮਝਦੀਆਂ ਨੇ ਗੱਲਾਂ। ਤੇ ਉਹੀ ਜਿਹੀ ਆਪਾਂ ਦੱਸ ਕੇ ਤੁਹਾਨੂੰ ਸਾਰੀ ਗੱਲ ਤੇ ਫੇਰ ਉਹ ਕਰਾਂਗੇ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਦਿਖਾਉਣਾ ਤੁਹਾਨੂੰ ਅਗਲਾ ਸੂਟ। ਤੇ ਵੈਸੇ ਵੀ ਸਾਨੂੰ ਫੋਨ ਕਰਕੇ ਵੀ ਪੁੱਛਦੀਆਂ ਨੇ, ਵੈਸੇ ਰਾਏ ਸਲਾਹ ਵੀ ਲੈ ਲੈਂਦੀਆਂ ਨੇ ਜਿਨ੍ਹਾਂ ਨੇ ਨਹੀਂ ਸੂਟ ਲੈਣੇ ਹੁੰਦੇ। ਜ਼ਰੂਰੀ ਨਹੀਂ ਵੀ ਸੂਟ ਖਰੀਦਣ ਵਾਸਤੇ ਆਪਾਂ ਫੋਨ ਕਰਦੇ ਹਾਂ। ਤੇ ਬਹੁਤੀਆਂ ਭੈਣਾਂ ਸਾਡੇ ਨਾਲ ਵੈਸੇ ਗੱਲਾਂ ਬਾਤਾਂ ਕਰਨ ਦੀਆਂ ਮਾਰੀਆਂ ਵੀ ਕੋਈ ਬੁਟੀਕ ਬਾਰੇ ਪੁੱਛ ਲੈਂਦੀ ਹੈ, ਕਿਵੇਂ ਦੀਦੀ ਕਿਵੇਂ ਚਲਾਉਣੇ, ਕਿਵੇਂ ਗੱਲ ਹੁੰਦੀ ਹੈ, ਅਸੀਂ ਵੀ ਚਲਾਉਣਾ। ਜਿਵੇਂ ਵੀ ਪੁੱਛਦੇ ਹਾਂ ਅਸੀਂ ਉਹੀ ਜਿਹੀ ਰਾਏ ਦਿੰਦੇ ਹਾਂ ਜੀ। ਘਰੇ ਆਪਣਾ ਬੁਟੀਕ ਹੈ, ਕੋਈ ਆਪਾਂ ਦੁਕਾਨ ਦਾ ਖਰਚਾ ਨਹੀਂ ਦਿੰਦੇ, ਕੋਈ ਆਪਾਂ ਕਿਰਾਇਆ ਨਹੀਂ ਦਿੰਦੇ, ਕੋਈ ਆਪਾਂ ਵਰਕਰ ਨਹੀਂ, ਵੈਸੇ ਵਰਕਰ ਹੈਗੇ, ਹੈਲਪਰ ਨਹੀਂ ਰੱਖਿਆ ਹੋਇਆ, ਹਨਾ। ਵਰਕਰ ਤਾਂ ਹੁਣ ਵਰਕਰ ਹੀ ਆਪਣਾ ਜੀ ਵਰਕ ਕਰਦੇ ਨੇ ਤੇ ਵਰਕਰ ਹੀ ਆਪਣਾ ਸਟਿਚ ਕਰਦੇ ਨੇ, ਠੀਕ ਹੈ ਜੀ। ਤੇ ਇਹ ਆਪਾਂ ਆਪ ਕੋਈ ਬੁੜੀਆਂ ਤੋਂ ਨਹੀਂ ਕੰਮ ਕਰਵਾਉਂਦੇ, ਕੋਈ ਕੁੜੀਆਂ ਤੋਂ ਨਹੀਂ ਕੰਮ ਕਰਵਾਉਂਦੇ, ਕੋਈ ਸਿੱਖਣ ਵਾਲੀਆਂ ਤੋਂ ਨਹੀਂ ਕਰਵਾਉਂਦੇ ਹੈਗੇ। ਪੱਕੇ ਟੇਲਰ ਨੇ ਆਪਣੇ, ਮੀਆਂ ਆਪਣਾ ਵਰਕ ਕਰਦੇ ਨੇ, ਜਿਹੜੇ ਮੀਆਂ ਹੁੰਦੇ ਨੇ ਉਹ ਆਪਣਾ ਵਰਕ ਕਰਦੇ ਨੇ। ਹਾਂਜੀ, ਆਪਾਂ ਦਿਖਾਉਣਾ ਤੁਹਾਨੂੰ ਲਾਸਟ ਸੂਟ। ਲਾਸਟ ਸੂਟ ਕਾਟਨ ਦਾ ਮੈਚਿੰਗ ਸੂਟ ਹੈ ਜੀ ਇਹ, ਵਿਦ ਵਿਦਆਊਟ ਦੁਪੱਟਾ ਹੈ, ਇਹਦਾ ਦੁਪੱਟਾ ਹੈ ਨਹੀਂ ਜੀ। ਕਾਟਨ ਸਾਡੀ ਬਿਲਕੁਲ ਫਾਈਨ, ਪੂਰੀ ਵਧੀਆ, ਇਹੋ ਜਿਹੀ ਗੱਲ ਨਹੀਂ ਹੈਗੀ। ਦੇਖੋ ਜੀ, ਇਹਦਾ ਥੋੜਾ ਜਿਹਾ ਫਿੱਕੇ ਆਈ ਜਾਂਦੇ ਨੇ ਅੱਜ ਸਾਰੇ ਸੂਟ ਹੀ, ਡੱਲ ਆਈ ਜਾਂਦੇ ਨੇ ਵਿੱਚ। ਕੋਈ ਤਾਂ ਜਿਹੜਾ ਤਾਂ ਡੱਲ ਆਉਣਾ ਹੁੰਦਾ, ਉਹ ਤਾਂ ਜ਼ਿਆਦਾ ਗੂੜਾ ਆ ਜਾਂਦਾ ਹੈਗਾ, ਜਿਨ੍ਹਾਂ ਨੇ ਜਿਹੜਾ ਉਹ ਹੁੰਦਾ ਹੈਗਾ ਉਹ। ਇਹ ਨਾ ਪੈਰਟ ਕਲਰ ਦੇ ਵਿੱਚ ਫਿੱਕਾ ਜਿਹਾ ਪੈਰਟ ਕਲਰ ਦਾ ਸੂਟ ਹੈ। ਇਹਦੇ ਵਿੱਚ ਬਿਲਕੁਲ ਵੀ ਪੈਰਟ ਕਲਰ ਨਹੀਂ ਦਿਸ ਰਿਹਾ, ਕਿਉਂਕਿ ਇਹਦੇ ਵਿੱਚ ਤਾਂ ਗ੍ਰੇ ਜਿਹਾ ਆਈ ਜਾਂਦਾ ਹੈਗਾ ਤੇ ਜਿਵੇਂ ਬਿਲਕੁਲ ਫਿੱਕਾ ਆਈ ਜਾਂਦਾ ਕੈਮਰੇ ਦੇ ਵਿੱਚ ਤਾਂ। ਪਰ ਇਹ ਬਹੁਤ ਸੋਹਣਾ ਪਿਆਰਾ ਕਲਰ ਹੈ ਜੀ। ਪਿਆਰੇ ਕਲਰ ਦਾ ਸੂਟ ਕਿਸੇ ਵੀ ਮਰਜ਼ੀ ਆਪਾਂ ਏਜ ਗਰੁੱਪ ਇਹਨੂੰ ਪਹਿਨ ਸਕਦੇ ਹਾਂ, ਸਿਆਣੇ ਵੀ ਪਹਿਨ ਸਕਦੇ ਹਾਂ ਤੇ ਆਪਾਂ ਇਹਨੂੰ ਗਰਲ ਲੁੱਕ ਵੀ ਦੇ ਸਕਦੇ ਹਾਂ, ਠੀਕ ਹੈ ਜੀ। ਸੂਟ ਨੂੰ ਇਸ ਤਰ੍ਹਾਂ ਦਾ ਇਹ ਮੈਚਿੰਗ ਬਣ ਕੇ ਤਿਆਰ ਹੋਣੀ ਹੈ, ਦੇਖ ਸਕਦੇ ਹੋ ਜੀ ਤੁਸੀਂ ਮੈਚਿੰਗ ਇਸ ਦੀ। ਜੇ ਦੁਪੱਟਾ ਲਵਾਉਣਾ ਆਪਾਂ ਦੁਪੱਟਾ ਵੀ ਲਾਵਾਂਗੇ, ਵਿਦਆਊਟ ਦੁਪੱਟਾ ਕਈ ਭੈਣਾਂ ਕੋਲ ਦੁਪੱਟੇ ਹੁੰਦੇ ਨੇ, ਹਨਾ, ਆਪਾਂ ਉਹੋ ਜਿਹਾ ਸੂਟ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਦੁਪੱਟਾ ਤੁਸੀਂ ਆਪਦੇ ਕੋਲੋਂ ਵੀ ਲਾ ਸਕਦੇ ਹੋ। ਸਟਿਚ ਕਰਨਾ ਸਟਿਚ ਕਰਕੇ ਲਓ, ਅਨਸਟਿਚ ਲੈਣਾ ਅਨਸਟਿਚ ਲਓ, ਜ਼ਰੂਰੀ ਨਹੀਂ ਆਪਾਂ ਸਟਿਚ ਕਰਕੇ ਦੇਣਾ। ਹਰ ਇੱਕ ਭੈਣ ਅੱਜ ਕੱਲ੍ਹ ਇੰਨਾ ਕੁ ਤਾਂ ਕਰ ਹੀ ਲੈਂਦੀ ਹੈ ਜੀ, ਕਾਟਨ ਦੇ ਸੂਟ ਤਾਂ ਹਰ ਇੱਕ ਹੀ ਬਣਾ ਲੈਂਦੇ ਨੇ, ਆਪਾਂ ਕਿਉਂ ਖਰਚਾ ਪਾਈਏ ਕਿਸੇ ਨੂੰ, ਹਨਾ। ਅਗਲੇ ਦੀ ਮਨ ਮਰਜ਼ੀ, ਜਿਵੇਂ ਵੀ ਅਗਲੇ ਨੂੰ ਠੀਕ ਲੱਗਦਾ ਉਸੇ ਤਰ੍ਹਾਂ ਹੀ ਸਾਥੋਂ ਤੁਸੀਂ ਫੈਬਰਿਕ ਲੈ ਸਕਦੇ ਹੋ। ਹਾਂਜੀ, ਸਾਡੀ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਵਧੀਆ ਲੱਗੀ ਵਧੀਆ ਦੱਸੋ, ਘਟੀਆ ਲੱਗੀ ਘਟੀਆ ਦੱਸੋ। ਜ਼ਰੂਰੀ ਨਹੀਂ ਹੈਗੀ ਵੀ ਆਪਾਂ ਸਰਾਇ ਤੇ ਹੀ ਮੰਗਦੇ ਆ ਸੋਥੋਂ, ਸਾਡੇ 'ਚ ਕਮੀਆਂ ਵੀ ਬਹੁਤ ਨੇ, ਸਾਨੂੰ ਕਮੀਆਂ ਵੀ ਦੱਸੋ, ਦੱਸਣ ਦਾ ਫਰਜ਼ ਬਣਦਾ ਤੁਹਾਡਾ। ਜੇ ਤੁਸੀਂ ਸਾਨੂੰ ਕਮੀਆਂ ਗਿਣਾਓਗੇ ਤਾਂ ਹੀ ਅਸੀਂ ਅੱਗੇ ਵਧਾਂਗੇ ਜੀ, ਕਮੀਆਂ ਨੂੰ ਦੂਰ ਕਰਾਂਗੇ। ਨਹੀਂ ਸਾਡੀਆਂ ਕਮੀਆਂ ਉੱਥੇ ਦੀਆਂ ਉੱਥੇ ਹੀ ਰਹਿ ਜਾਣਗੀਆਂ ਨੇ, ਹਨਾ। ਸਾਨੂੰ ਕੀ ਪਤਾ ਲੱਗਣਾ ਸਾਡੇ ਕੋਲ ਕਿੱਥੇ ਕੋਈ ਊਣਤਾਈ ਰਹਿੰਦੀ ਹੈ, ਕਿੱਥੇ ਸਾਡੇ ਕੋਲ ਕਮੀ ਰਹਿੰਦੀ ਹੈ। ਸਾਨੂੰ ਦੱਸੋਗੇ ਤਾਂ ਅਸੀਂ ਅੱਗੇ ਵਧਾਂਗੇ। ਤੁਹਾਡਾ thank you ਆ ਜੀ, ਧੰਨਵਾਦ ਹੈ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।